ਲੁਧਿਆਣਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੈਮੀਕਲ ਫੈਕਟਰੀ ਤੋਂ ਪਰੇਸ਼ਾਨ ਲੋਕਾਂ ਨੇ ਫੈਕਟਰੀ ਦੇ ਬਾਹਰ ਪੱਕਾ ਧਰਨਾ ਪ੍ਰਦਰਸ਼ਨ ਕਰ ਦਿੱਤਾ ਹੈ ਤੇ ਉੱਥੇ ਫੈਕਟਰੀ ਸੰਚਾਲਕ ਦੇ ਖਿਲਾਫ ਉਹਨਾਂ ਵੱਲੋਂ ਲਗਾਤਾਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਫੈਕਟਰੀ ਸੰਚਾਲਕ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਬੋਲਦਾ ਤੇ ਇਸ ਹੰਗਾਮੇ ਤੋਂ ਬਾਅਦ ਉਸਨੇ ਰਸਤੇ ਤੋਂ ਲੰਘ ਰਹੇ ਵਿਧਾਇਕ ਹਰਦੀਪ ਸਿੰਘ ਨੇ ਆਪਣੀ ਗੱਡੀ ਰੋਕ ਕੇ ਜਦੋਂ ਪਿੰਡ ਵਾਸੀਆਂ ਤੋਂ ਪੁੱਛਿਆ ਤਾਂ ਉਹਨਾਂ ਨੇ ਜਾ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਸਖਤ ਹੁਕਮ ਜਿਹੜੇ ਹੁਣ ਕਾਰਵਾਈ ਦੇ ਜਾਰੀ ਕਰ ਦਿੱਤੇ ਨੇ। ਉੱਥੇ ਦੱਸਦੇ ਕਿ ਮੀਡੀਆ ਨਾਲ ਗੱਲਬਾਤ ਕਰਦੇ ਲੋਕਾਂ ਨੇ ਵੀ ਕਿਹਾ ਕਿ ਇਹ ਜੋ ਕੈਮੀਕਲ ਫੈਕਟਰੀ ਬਣਾਈ ਜਾ ਰਹੀ ਹੈ, ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਸੀ। ਇਸ ਨੂੰ ਲੈ ਕੇ ਕਾਫੀ ਹੰਗਾਮਾ ਹੁਣ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਨੂੰ ਫੋਕਲ ਪੁਆਇੰਟ ਜਾਂ ਇੰਡਸਟਰੀ ਏਰੀਆ ਦੇ ਵਿੱਚ ਲਗਾਇਆ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਇਸ ਫੈਕਟਰੀ ਦੇ ਵਿੱਚ ਦੇਰ ਰਾਤ ਨੂੰ ਇੱਥੇ ਰਹਿੰਦੇ ਪ੍ਰਵਾਸੀਆਂ ਵੱਲੋਂ ਹੰਗਾਮਾ ਕੀਤਾ ਜਾਂਦਾ, ਜਿਸ ਕਾਰਨ ਉਹਨਾਂ ਨੂੰ ਦੇਰ ਰਾਤ ਸੌਣ 'ਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਸ ਬਾਬਤ ਫੈਕਟਰੀ ਦੇ ਮਾਲਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਜਾਤੀ ਸੂਚਕ ਜਿਹੜੇ ਸ਼ਬਦਾਂ ਦਾ ਇਸਤੇਮਾਲ ਉਹਨਾਂ ਦੇ ਖਿਲਾਫ ਕੀਤਾ ਜਾ ਰਿਹਾ ਹੈ।
ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਵੀਰ ਸਿੰਘ ਕਲੇਰ ਜੀ।
ਦਲਵੀਰ ਜੀ, ਇਹ ਕਿਹੜੀ ਜਗ੍ਹਾ ਤੇ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ, ਕੀ ਵਜ੍ਹਾ ਹੈ?
ਇਹ ਪਿੰਡ ਭੋਲਾਪੁਰ ਝਾਬੇ ਵਾਲਾ ਇੱਥੇ ਜਿਹੜੀ ਇਹ ਫੈਕਟਰੀ ਆ, ਨਜਾਇਜ਼ ਤੌਰ ਤੇ ਲਾਈ ਗਈ ਆ।
ਜੀ। ਕਾਹਦੀ ਫੈਕਟਰੀ ਕਾਹਦੀ?
ਇਹ ਕੈਮੀਕਲ ਫੈਕਟਰੀ ਆ।
ਅੱਛਾ ਜੀ।
ਜਦੋਂ ਕਿ ਫੈਕਟਰੀ ਲਈ ਫੋਕਲ ਪੁਆਇੰਟ ਬਣੇ ਆ, ਸਰਕਾਰ ਨੇ ਜਿਹੜੀਆਂ ਮਾਨਤਾ ਪ੍ਰਾਪਤ ਜਗ੍ਹਾ ਨੇ, ਜਿਵੇਂ ਸਾਈਕਲ ਵੈਲੀ ਆ, ਫੋਕਲ ਪੁਆਇੰਟ ਆ, ਉੱਥੇ ਇਹ ਚੱਲ ਸਕਦੀ ਆ।
ਜੀ। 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 ਜੀ।
ਪਰ ਇੱਥੇ ਇਹ ਜਿਹੜੀ ਫੈਕਟਰੀ ਆ, ਇਹ 24 ਘੰਟੇ ਖੜਾਕ ਰਾਤ ਦਿਨ ਚੱਲਣੀ ਹੈ, ਤਿੰਨ ਸ਼ਿਫਟਾਂ, 6 ਤੋਂ 2, 2 ਤੋਂ 10, 10 ਤੋਂ ਸਵੇਰੇ ਫੇਰ 6 ਵਜੇ।
ਜੀ। ਜੀ। ਜੀ।
ਰਾਤ ਦੇ ਨਾਲ ਮਹੱਲੇ ਵਾਲੇ ਲੋਕਾਂ ਨੂੰ ਬੜੀ ਇਹਦੀ ਪ੍ਰੋਬਲਮ ਆਉਣੀ ਆ।
ਜੀ।
ਇਸ ਕਰਕੇ ਕੈਮੀਕਲ ਫੈਕਟਰੀ ਆ, ਤੁਹਾਨੂੰ ਪਤਾ ਪੋਲੂਸ਼ਨ ਬਹੁਤ ਹੋਣਾ।
ਜੀ।
ਇਹਨੂੰ ਬੰਦ ਕਰਾਉਣ ਦੇ ਲਈ ਲੋਕਾਂ ਨੇ ਤਹੱਈਆ ਕੀਤਾ। ਇਲਾਕੇ ਦੇ ਲੋਕ ਇਕੱਠੇ ਹੋ ਕੇ ਇਸ ਗੱਲ ਦੇ ਲਈ ਇੱਥੇ ਅੱਜ ਜਿਹੜਾ ਇਹ ਮੁਜ਼ਾਹਰਾ ਕਰ ਰਹੇ ਆ।
ਜੀ। ਜੀ।
ਇਹ ਮਾਲਕ ਨੂੰ ਮਿਲੇ ਵੀ ਆ, ਉਹਨੂੰ ਰਿਕੁਐਸਟ ਵੀ ਕੀਤੀ ਆ ਕਿ ਤੁਸੀਂ ਇਹ ਇੱਥੇ ਨਾ ਕੰਮ ਕਰੋ, ਪਰ ਉਹ ਬਜੇਦ ਆ।
ਜੀ।
ਇਸ ਕਰਕੇ ਸਾਨੂੰ ਇਹਦੇ ਖਿਲਾਫ ਨਾਅਰੇਬਾਜ਼ੀ ਕਰਨੀ ਪਈ ਆ।
ਜੀ।
ਸਾਡੀ ਲੋਕਾਂ ਦੀ ਇਹ ਇੱਕੋ ਡਿਮਾਂਡ ਆ ਵੀ ਇਹ ਜਿਹੜੀ ਫੈਕਟਰੀ ਬੰਦ ਹੋਣੀ ਚਾਹੀਦੀ, ਹਰ ਹਾਲਤ ਵਿੱਚ ਫੈਕਟਰੀ ਨਹੀਂ ਚੱਲਣੀ ਚਾਹੀਦੀ।
ਜੀ। ਜੀ। ਸ਼ਿਕਾਇਤ ਦਿੱਤੀ ਹੈ ਜੀ ਤੁਸੀਂ?
ਹਾਂ, ਦਿੱਤੀ, ਇਹਦੀ ਰਿਪੋਰਟ ਵੀ ਕਰਾਈ ਆ।
ਜੀ।
ਡੀਜੀਪੀ ਤੋਂ ਰਿਪੋਰਟ ਹੋ ਕੇ ਉਹ ਥਾਣੇ ਵੀ ਆ ਗਈ ਆ।
ਜੀ।
ਕਾਨੂੰਨੀ ਕਾਰਵਾਈ ਵੀ ਅਸੀਂ ਕਰ ਰਹੇ ਹਾਂ।
ਥਾਣਾ ਕਿਹੜਾ ਪੈਂਦਾ ਜੀ?
ਜਮਾਲਪੁਰ ਥਾਣਾ ਪੈਂਦਾ ਵਾ।
ਹੁਣ ਕੀ ਮੰਗ, ਕੀ ਬੰਦ ਕਰਾਉਣ ਦੀ ਮੰਗ ਕਰਦੇ ਹੋ?
ਹਾਂ, ਬੰਦ ਕਰਾਉਣ ਦੀ।
ਜੇਕਰ ਕੋਈ ਸੁਣਵਾਈ ਨਾ ਹੋਈ ਤਾਂ ਕਿਸੇ ਮੰਤਰੀ ਦੇ ਨਾਲ, ਕਿਸੇ ਲੀਡਰ ਨਾਲ ਮਿਲੋਗੇ?
ਹਾਂ, ਜੇ ਨਾ ਸਾਡੀ ਸੁਣਵਾਈ ਹੋਈ, ਅਸੀਂ ਸਰਕਾਰ ਤੇ ਵੀ ਦਬਾਅ ਬਣਾਵਾਂਗੇ, ਮੰਤਰੀਆਂ ਨੂੰ ਮਿਲਾਂਗੇ, ਖਾਸ ਕਰਕੇ
ਜੀ। ਜੀ।
ਚੰਡੀਗੜ੍ਹ ਰੋਡ ਜਾਮ ਕਰਾਂਗੇ।
ਚੰਡੀਗੜ੍ਹ ਰੋਡ ਵੀ ਜਾਮ ਕਰਾਂਗੇ ਤੇ ਅਸੀਂ ਇਹਨੂੰ ਹਰ ਹਾਲਤ ਵਿੱਚ ਹਰ ਹਰਬਾ ਜਰਬਾ ਵਰਤਾਂਗੇ। ਫੈਕਟਰੀ ਨਹੀਂ ਕਿਸੇ ਕੀਮਤ ਤੇ ਵੀ ਚੱਲਣ ਦੇਣੀ, ਇਹ ਸਾਡਾ ਤਹੱਈਆ ਕੀਤਾ। ਸਾਨੂੰ ਰੋਜ਼ ਇੱਥੇ ਭਾਵੇਂ ਸਵੇਰ ਤੋਂ ਲਾ ਕੇ ਸ਼ਾਮ ਤੱਕ ਨਾਅਰੇਬਾਜ਼ੀ ਮੁਰਦਾਬਾਦ ਜਿੰਦਾਬਾਦ ਕਰਨੀ ਪਵੇ, ਕਰਾਂਗੇ ਔਰ ਲੋਕਾਂ ਦਾ ਸਾਥ ਤੇ ਸਹਿਯੋਗ ਸਾਡੇ ਨਾਲ ਆ। ਅੱਜ ਅਸੀਂ ਆ ਥੋੜ੍ਹੇ ਜਿਹੇ ਘਰ ਆ ਸਾਡੇ ਇਕੱਠੇ ਹੋਏ, ਫਿਰ ਅਸੀਂ ਜੰਗੀ ਪੱਧਰ ਦੇ ਉੱਤੇ ਲਾਗਲੇ ਲਾਗਲੇ ਪਿੰਡਾਂ 'ਚ ਵੀ ਜਿੱਥੇ ਜਿੱਥੇ ਵੀ ਸਾਡਾ ਤਾਲਮੇਲ ਬਣਾ ਕੇ ਲੋਕਾਂ ਦੇ ਨਾਲ, ਜਿਵੇਂ ਟ੍ਰੇਡ ਯੂਨੀਅਨਾਂ ਕੰਮ ਕਰਦੀਆਂ, ਕਿਸਾਨ ਯੂਨੀਅਨ ਵਾਲੇ ਵੀ ਹੋਏ, ਮਜ਼ਦੂਰ ਯੂਨੀਅਨ ਵਾਲੇ ਹੋਏ, ਅਸੀਂ ਉਹਨਾਂ ਨਾਲ ਵੀ ਲਿੰਕ ਬਣਾ ਕੇ ਤੇ ਇਹਨੂੰ ਬੰਦ ਕਰਾਉਣ ਦਾ ਜਿਹੜਾ ਉਪਰਾਲਾ ਕਰਾਂਗੇ।
ਜੀ।
ਔਰ ਸਾਡੀ ਇੱਕੋ ਡਿਮਾਂਡ ਹੈ ਕਿ ਬੰਦ ਹੋਣੀ ਚਾਹੀਦੀ ਹੈ।
ਕੀ ਡਿਮਾਂਡ ਕੀ ਹੈਗੀ ਹੈ ਜੀ, ਕੀ ਵਜ੍ਹਾ?
ਸਾਡੀ ਡਿਮਾਂਡ ਇਹੀ ਹੈ, ਫੈਕਟਰੀ ਬੰਦ ਹੋਣੀ ਚਾਹੀਦੀ।
ਕਾਹਦੀ ਹੈ ਜੀ ਫੈਕਟਰੀ?
ਇਹ ਕੈਮੀਕਲ ਦੀ ਫੈਕਟਰੀ।
ਕੈਮੀਕਲ।
ਰਾਤ ਨੂੰ ਟਰੱਕ ਬਹੁਤ ਆਉਂਦੇ ਆ, ਸਮਾਨ ਦੇ ਬਹੁਤ ਟਰੱਕ ਨੂੰ ਸਾਨੂੰ ਬਹੁਤ ਪਰੇਸ਼ਾਨ ਹੁੰਦੀ ਹੈ, ਸਾਡੇ ਬੱਚਿਆਂ ਨੂੰ ਬਹੁਤ ਪਰੇਸ਼ਾਨ ਹੁੰਦੀ ਹੈ।
ਜੀ।
ਕੋਈ ਸਾਨੂੰ ਸੌਣੇ ਦਾ ਬਹੁਤ ਉਹ ਹੈ, ਸਾਡੇ ਖੜਕਾ ਕਰਦੇ ਇਹਨਾਂ ਦੀ ਲੇਬਰ ਬਹੁਤ ਖੜਕਾ ਕਰਦੀ ਹੈ।
ਇਹ ਚੂੜੇ 'ਚ ਮਾਰਦਾ,
ਉਹ ਖੜਕਾ ਕਰਕੇ ਸਾਨੂੰ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ, ਫਿਰ ਸਾਨੂੰ ਗਰੀਬ ਬਸਤੀ ਕਿਹਾ ਜਾਂਦਾ ਹੈ।
ਜੀ।
ਚੂੜੇ 'ਚ ਮਾਰ।
ਕੀ ਇੱਕ ਬਿਮਾਰੀਆਂ ਦਾ ਜ਼ਿਕਰ ਕੀਤਾ ਜਾ ਰਿਹਾ, ਬਿਮਾਰੀਆਂ?
ਬਿਮਾਰੀਆਂ ਕੋਈ ਵੀ ਬਿਮਾਰੀ ਲੱਗ ਸਕਦੀ, ਜਾਂ ਬੰਦੇ ਨੇ ਸੌਣਾ ਨਹੀਂ, ਬੰਦੇ ਨੂੰ ਨੀਂਦ ਨਹੀਂ ਪੂਰੀ ਹੋਣੀ, ਉਹਨੂੰ ਬਿਮਾਰੀ ਓ ਲੱਗਣੀ ਆ, ਪਰੇਸ਼ਾਨ ਰਹਿਣਾ ਜਦ।
ਜੀ।
ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ।
ਠੀਕ ਆ ਨਾ? ਬੱਚਿਆਂ ਦੇ ਹੁਣ ਪੇਪਰ ਹੁੰਦੇ, ਦਿਨ ਰਾਤ ਟਿਕਦੇ ਨਹੀਂ ਹੈਗੇ। ਭਈਏ ਕੂਕਾਂ ਮਾਰਦੇ ਆ, ਗਾਣੇ ਗਾਤੇ ਆ ਬਹੁਤ ਭਈਏ ਗਾਣੇ ਗਾਤੇ ਆ। ਜਦ ਭਈਏ ਗਾਣੇ ਗਾ, ਮੈਂ ਬਾਬੂ ਭਈਆਂ ਨੂੰ ਕਿਹਾ ਵੀ ਭਾਈ ਤੁਸੀਂ ਕੂਕਾਂ ਨਾ ਮਾਰੋ, ਵੀ ਪਰੇਸ਼ਾਨ ਨਾ ਕਰੋ। ਇਹਨਾਂ ਨੇ ਭਈਆਂ ਨੇ ਬਾਬੂ ਨੂੰ ਫੋਨ ਕਰਤਾ। ਬਾਬੂ ਆ ਕੇ ਕਹਿੰਦਾ ਵੀ ਇਹ ਤਾਂ ਕਹਿੰਦੇ ਵੀ ਚੂੜੇ ਚਮਾਰ ਹੈ, ਕਹਿੰਦੇ ਚੂੜੇ ਚਮਾਰਾਂ ਨੂੰ ਬਕਵਾਸ ਕਰਨ ਦੀ ਆਦਤ ਹੈ, ਤੁਸੀਂ ਆਪਦਾ ਕੰਮ ਕਰੋ।
ਚੂੜੇ 'ਚ ਮਾਰਨੇ, ਇਹਨਾਂ ਤੇ ਕੀ ਡਰਨਾ,
ਸਾਨੂੰ ਇਹ ਗੱਲ ਦਾ ਬਹੁਤ ਦੁੱਖ ਹੈ।
ਇਹਦਾ ਮੁੱਲ ਲੈਣਾ।
ਇਹਦੀ ਸ਼ਿਕਾਇਤ ਕਰੋਗੇ ਤੁਸੀਂ?
ਸ਼ਿਕਾਇਤ
ਜੋ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ।
ਹੁਣ ਕਰਾਂਗੇ ਹੀ, ਕਰੀ ਹੋਈ ਵੀ ਹੈਗੀ ਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤ੍ਰਿਭੁਵਨ ਸਿੰਗਲ ਹੈ। ਅਸੀਂ ਪਿੰਡ ਝਾਬੇਵਾਲ 'ਚ ਇੱਕ ਗੋਦਾਮ ਬਣਾ ਰਹੇ ਹਾਂ, ਜਿਹਦੇ ਵਿੱਚ ਫੂਡ ਆਈਟਮ ਸਟੋਕ ਕੀਤੀ ਹੋਈ ਹੈ।
ਜੀ। ਜੀ।
ਪਿੰਡ ਵਾਲਿਆਂ ਨੂੰ ਵਹਿਮ ਹੈ ਕਿ ਅਸੀਂ ਫੈਕਟਰੀ ਲਗਾ ਰਹੇ ਹਾਂ। ਅਸੀਂ ਫੈਕਟਰੀ ਨਹੀਂ ਲਗਾ ਰਹੇ।
ਜੀ।
ਉਹਨਾਂ ਨੂੰ ਦਿਖਾ ਵੀ ਦਿੱਤਾ, ਪ੍ਰੋਡਕਟ ਦਿਖਾ ਵੀ ਦਿੱਤਾ, ਮੱਕੀ ਦਾ ਆਟਾ ਉਹ ਰੱਖਿਆ ਹੋਇਆ, ਬਟ ਪਿੰਡ ਵਾਲੇ ਸਮਝਦੇ ਨਹੀਂ ਹੈ, ਕੁਝ ਇਲਜ਼ਾਮ ਲਗਾ ਰਹੇ।
ਹੂੰ।
ਅਸੀਂ ਪੁਲਿਸ 'ਚ ਕੰਪਲੇਂਟ ਕੀਤੀ ਹੋਈ ਹੈ, ਪੁਲਿਸ ਵਾਲਿਆਂ ਕੋਲੇ ਜਾ ਨਹੀਂ ਰਹੇ।
ਜੀ। ਜੀ।
ਅਸੀਂ ਇਹਨਾਂ ਨੂੰ ਇਹੋ ਦਰਖਾਸਤ ਕਰਦੇ ਹਾਂ ਕਿ ਜੋ ਵੀ ਕਹਿਣਾ ਉੱਥੇ ਜਾ ਕੇ ਕਹੋ, ਅਸੀਂ ਉਹਨਾਂ ਨਾਲ ਪੂਰੀ ਕੋਆਪਰੇਸ਼ਨ ਕਰਨ ਨੂੰ ਤਿਆਰ ਹਾਂ।
ਜੀ, ਇੱਕ ਉਹਨਾਂ ਨੇ ਕਿਹਾ ਕਿ ਤੁਸੀਂ ਕੋਈ ਜਾਤੀ ਸੂਚਕ ਸ਼ਬਦ,
ਸਰ, ਮੈਂ ਕੋਈ ਨਹੀਂ ਕਿਹਾ, ਮੈਂ ਇੱਥੇ ਆਪਣਾ ਆਰਾਮ ਨਾਲ ਖੜ੍ਹਾ। ਉਹਨਾਂ ਨੇ ਐਵੇਂ ਸਾਡੇ ਨਾਲ ਪੰਗਾ ਲੈਣ ਲਈ ਜਾਤੀ ਸੂਚਕ ਵਰਡ ਜਾਣ ਕੇ ਕਹਿ ਰਹੇ ਨੇ। ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ।
ਤੁਸੀਂ
ਮੈਂ 3 ਦਿਨਾਂ ਤੋਂ ਇਹਨਾਂ ਨੂੰ ਕਹਿ ਰਿਹਾ ਕਿ ਪੁਲਿਸ ਥਾਣੇ ਪੁਲਿਸ ਦੇ ਸਾਹਮਣੇ ਗੱਲ ਕਰ ਲਓ, ਬਟ ਇਹ ਜਾ ਨਹੀਂ ਰਹੇ। ਹੁਣ ਇਕੱਲੇ 'ਚ ਗੋਦਾਮ ਹੈ, ਗੋਦਾਮ ਹੈ।
ਇਹ ਗੋਡਾਊਨ ਬਣਾਇਆ ਜਾਂ ਫੈਕਟਰੀ? ਗੋਡਾਊਨ।
ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੋਈ ਵੀ ਇੱਦਾਂ ਦਾ ਮਾਲ ਨਹੀਂ ਰੱਖਿਆ ਹੋਇਆ ਜਿਹੜਾ ਇਹਨਾਂ ਨੂੰ ਆਬਜੈਕਸ਼ਨ ਹੋਵੇ, ਬਟ ਇਕੱਠੇ ਹੋ ਕੇ ਕੋਈ ਨਾ ਕੋਈ ਦਿੱਕਤ ਕ੍ਰੀਏਟ ਕਰ ਰਹੇ ਨੇ।
ਕੀ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਹੋਈ ਤੁਹਾਡੀ ਕੋਈ?
ਸਰ, ਇਹ ਪਹਿਲਾਂ ਹੀ ਜਦ ਵੀ ਗੱਲ ਕਰਨ ਲੱਗੋ ਕੋਈ ਨਾ ਕੋਈ ਪੁੱਠੀ ਜਿਹੀ ਗੱਲ ਕਰ ਦਿੰਦੇ ਨੇ ਕਿ ਮੈਨੂੰ ਜਾਤੀ ਸੂਚਕ ਵਰਡ ਕਹੇ, ਇੱਦਾਂ ਕਿਹਾ। ਅਸੀਂ ਕੁਝ ਨਹੀਂ ਕਿਹਾ ਇਹਨਾਂ ਨੂੰ, ਬਟ ਜਦੋਂ ਇਕੱਠੇ ਹੋ ਜਾਂਦੇ ਨੇ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰਦੇ ਨੇ।
ਜੀ। ਜੀ।
ਤਾਂ ਅਸੀਂ ਇਹਨਾਂ ਨੂੰ ਇਹੋ ਕਿਹਾ ਕਿ ਸਾਨੂੰ ਕੋਈ ਵੀ ਗੱਲ ਆਪਾਂ ਇਕੱਲੇ 'ਚ ਨਹੀਂ ਕਰਾਂਗੇ, ਤੁਸੀਂ ਜੋ ਵੀ ਹੈ ਥਾਣੇ ਆ ਕੇ ਸਾਡੇ ਨਾਲ ਗੱਲ ਕਰੋ, ਤਾਂ ਅਸੀਂ ਥਾਣੇ ਪੁਲਿਸ ਦੇ ਸਾਹਮਣੇ ਗੱਲ ਕਰ ਲਾਂਗੇ, ਤਾਂ ਕਿ ਕੋਈ ਵੀ ਬਦਜ਼ੁਬਾਨੀ ਨਹੀਂ ਰਹੂਗੀ।
ਜੀ। ਜੀ।
ਇਹਨਾਂ ਨੇ ਸਾਨੂੰ ਬਹੁਤ ਕੁਝ ਕਿਹਾ, ਅਸੀਂ ਪਿੱਛੇ ਹੋ ਗਏ, 100 ਬੰਦਾ ਇਕੱਠਾ ਹੋਇਆ ਹੋਇਆ, ਤਾਂ ਅਸੀਂ ਇਹਨਾਂ ਨੂੰ ਹਜੇ ਤੱਕ ਇੱਦਾਂ ਕੁਝ ਨਹੀਂ ਕਿਹਾ।
ਕੀ ਲੱਗਦਾ ਜੀ ਇਲਾਕੇ ਦੇ ਲੋਕ ਨੇ, ਅਗਰ ਉਹਨਾਂ ਦੀ ਕੋਈ ਡਿਮਾਂਡ ਹੈ ਤਾਂ ਉਹਨਾਂ ਨਾਲ ਬੈਠ ਕੇ, ਹੈ ਨਾ?
ਕੋਈ ਡਿਮਾਂਡ ਨਹੀਂ ਹੈ। ਇਹਨਾਂ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਸੜਕ ਠੀਕ ਕਰਾਉਣੀ ਉਹ ਵੀ ਮੈਂ ਕਰਾ ਕੇ ਦੂੰਗਾ, ਲਾਈਟਿੰਗ ਠੀਕ ਕਰਾ ਕੇ ਦੂੰਗਾ।
ਜੀ।
ਇਹਨਾਂ ਦੇ ਇੱਕ ਤੁਸੀਂ ਪਿੱਛੇ ਦੇਖੋਗੇ ਪੋਲ ਗਿਰਿਆ ਹੋਇਆ ਹੈ ਗਲੀ ਦਾ, ਉਹ ਪੋਲ ਵੀ ਮੈਂ ਆਪਣੇ ਪੈਸੇ ਖਰਚ ਕੇ ਠੀਕ ਕਰਾ ਰਿਹਾ, ਉਸ 'ਚ ਵੀ ਓਬਜੈਕਸ਼ਨ ਹੈ।
ਜੀ।
ਰਾਤੀ ਕੁੰਡੀਆਂ ਮਾਰਦੇ ਨੇ। ਅਗਰ ਤੁਸੀਂ ਦੇਖੋਗੇ ਲਾਸਟ ਵਾਲਾ ਪੋਲ ਗਿਰਿਆ ਪਿਆ। ਅਸੀਂ ਉਹਨੂੰ ਬਿਜਲੀ ਦਫ਼ਤਰ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਠੀਕ ਹੈ ਅਸੀਂ ਲਗਾ ਜਾਂਦੇ ਹਾਂ, ਬਟ ਇਹ ਲਗਾਉਣ ਨਹੀਂ ਦੇ ਰਹੇ। ਕਹਿੰਦੇ ਪੋਲ ਅਗਰ ਅੱਜ ਮੈਂ ਦੀਵਾਰ ਕੱਢ ਦੇਣਾ ਪੋਲ ਗਿਰ ਜਾਏਗਾ।
ਕਿਸੇ ਦੇ ਸੱਟ ਫੇਟ ਲੱਗ ਜਾਏਗੀ ਜਾਂ ਪਟਾਕਾ ਪੈ ਜਾਏਗਾ, ਤਾਂ ਉਹ ਨਹੀਂ ਕਰ ਰਹੇ, ਇਹ ਉਹਦੇ ਵਿੱਚ ਵੀ ਕੋਆਪਰੇਟ ਨਹੀਂ ਕਰ ਰਹੇ।